ਹਾਂਜੀ ਬੱਲੂ ਜੀ, ਘਰੇ ਹੀ ਹੋ?
ਆਇਓ ਆਇਓ, ਲੰਘ ਆਓ ਜੀ।
ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਠਾਕ ਹੈ ਜੀ?
ਤੁਸੀਂ ਸੁਣਾਓ ਜੀ।
ਵਧੀਆ ਜੀ, ਵਧੀਆ।
ਵਾਹ ਜੀ ਵਾਹ, ਮੂੰਗਫਲੀ ਮਾਫਲੀ ਚੱਲ ਰਹੀ ਹੈ ਜੀ
ਹਾਂਜੀ ਹਾਂਜੀ,
ਤੁਸੀਂ ਜਾਣਦੇ ਹੋ ਮੈਨੂੰ?
ਸਰਦੀਆਂ 'ਚ ਹੈ।
ਦੇਖੇ ਲੱਗਦੇ ਆ ਭਾਈ ਤਾਂ।
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਬਹੁਤ ਵਧੀਆ।
ਬਸ ਠੀਕ ਹੈ ਜੀ।
ਮੂੰਗਫਲੀ ਖਾਓਗੇ?
ਵਾਹ ਜੀ, ਖੁਸ਼ੀਆਂ ਦੇ ਪਲ ਆ ਜੀ, ਖੁਸ਼ੀਆਂ ਦੇ ਮੌਕੇ ਆ ਗਏ ਜੀ, ਖੁਸ਼ੀਆਂ ਦੇ ਸਮੇਂ ਆ ਗਏ ਜੀ।
ਹਾਂਜੀ ਹਾਂਜੀ।
ਤੇ ਮੈਂ ਇੱਥੋਂ ਮਿਲਿਆ ਨਹੀਂ ਕਿਤੋਂ ਮਠਿਆਈ ਦਾ ਡੱਬਾ ਤੁਹਾਡੇ।
ਇਹ ਖੁਸ਼ੀ ਦਾ ਮੌਕਾ ਜਿਹੜਾ ਪ੍ਰਮਾਤਮਾ ਸਾਰਿਆਂ ਤੇ ਲਿਆਵੇ
ਹਾਂਜੀ ਹਾਂਜੀ ਹਾਂਜੀ, ਬਸ ਬਸ ਜੀ, ਇਹੀ ਚਾਹੀਦਾ ਜੀ ਸਾਰਿਆਂ ਨੂੰ।
ਜੀ।
ਕਿਹੜੀ ਗੱਲ ਦੀ ਖੁਸ਼ੀ ਦੀ?
ਤੇ ਸੋਚਿਆ ਜੀ ਇਸ ਖੁਸ਼ੀ ਦੇ ਵਿੱਚ ਮੇਨ ਬੰਦੇ ਤਾਂ ਤੁਸੀਂ ਆ ਜੀ, ਤੇ ਤੁਹਾਨੂੰ ਜ਼ਰੂਰ ਜਾ ਕੇ ਪਹਿਲਾਂ ਇਸ ਚੀਜ਼ ਦੀ ਖੁਸ਼ੀ ਦਿੱਤੀ ਜਾਵੇ। ਖੁਸ਼ੀ ਦੀ
ਇਦਾਂ ਹੀ ਕਿਹੜੀ ਖੁਸ਼ੀ ਦੀ ਗੱਲ ਆ ਗਈ ਜੀ?
ਬਾਅਦ ਜੀ ਦੋ ਦਿਨ ਬਾਅਦ ਡਾਕਟਰ ਨੂੰ ਮਿਲੇ ਸੀ, ਦੋ ਦਿਨ ਬਾਅਦ ਸੱਤ ਬੱਚੇ ਦੇਣੇ ਜੀ।
ਅੱਛਾ ਜੀ। ਅੱਲਾ ਖੈਰ ਕਰੇ, ਸਲਾਮਤ ਹੈ ਸਾਰੇ?
ਹਾਂਜੀ ਹਾਂਜੀ ਹਾਂਜੀ, ਸਭ ਸਲਾਮਤ ਹੈ ਜੀ, ਸੱਤ ਬੱਚੇ ਜੀ। ਤੇ ਸੋਚਿਆ ਤੁਹਾਡੇ ਵੱਲੋਂ ਗਈ ਸੀ ਜੀ, ਤੇ ਤੁਹਾਨੂੰ ਪਹਿਲਾਂ ਦੱਸਣਾ ਮੇਰਾ ਫਰਜ਼ ਹੈ ਜੀ।
ਜੀ। ਇਹ ਸੱਤ ਬੱਚੇ, ਇਹ ਸੱਤ ਬੱਚੇ ਕਿਹਦੇ ਆ ਜੀ?
ਹਾਂਜੀ, ਜਿਹੜੀ ਸਵੀਟੀ ਗਈ ਸੀ ਜੀ।
ਉਹ ਭਾਈ ਭਰਾਵਾ, ਜਿਹੜੀ ਕੁੱਤੀ ਲੈ ਗਏ ਸੀ ਆਪਾਂ, ਕੁੱਤੀ ਵੇਚੀ ਸੀ ਇਹਨਾਂ ਨੂੰ ਜਿਹੜੀ
ਸਵੀਟੀ ਆਪਣੇ ਕੋਈ ਤਿੰਨ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਤਿੰਨ ਹਜ਼ਾਰ ਦੀ,
ਤੇ
ਹਾਂਜੀ ਹਾਂਜੀ
ਉਹਦੀ ਗੱਲ ਕਰਦੇ ਆ ਇਹ।
ਮੈਂ ਕਿਹਾ ਜੀ ਉਹ ਤੇ ਫਿਰ ਅ, ਅਸੀਂ ਵੇਚ ਦਿੱਤੀ ਸੀਗੀ ਤੁਹਾਨੂੰ।
ਹਾਂਜੀ, ਵੇਚ ਦਿੱਤੀ ਸੀਗੀ ਜੀ, ਪਰ ਉਹ ਜਿੱਦਾਂ ਤੁਹਾਡੇ ਵੱਲੋਂ ਗਈ ਹੈ ਨਾ ਜੀ,
ਜੀ। ਹਾਂਜੀ
ਹਾਂਜੀ,
ਤੇ ਬੜਾ ਵੱਡਾ ਫੰਕਸ਼ਨ ਕਰਨਾ ਜੀ ਆਪਾਂ, ਤੇ ਉਹ ਫੰਕਸ਼ਨ ਦੇ ਵਿੱਚ ਫਿਰ ਪਤਾ ਲੱਗੇ ਜੀ ਪਿੱਛੋਂ ਆਏ ਆ ਜੀ, ਉਹਦੇ ਘਰ ਦੇ ਆਏ ਆ, ਉਹਦੇ ਮਾਮੇ ਆਏ ਆ, ਉਹਦਾ ਮਾਮੇ ਵਾਲਾ ਪਰਿਵਾਰ
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਰਾ ਆਇਆ।
ਸਤਿ ਸ੍ਰੀ
ਸਤਿ
ਹਾਂਜੀ, ਸਤਿ ਸ੍ਰੀ ਅਕਾਲ
ਅਕਾਲ ਜੀ।
ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਜੀ।
ਹੋਰ ਜੀ ਐਮਸੀ ਸਾਹਿਬ, ਕੀ ਹਾਲ ਚਾਲ ਆ?
ਠੀਕ ਹੋ
ਠੀਕ
ਠੀਕ ਹੈ ਜੀ, ਠੀਕ
ਜੀ?
ਹੋ?
ਹੈ, ਹਾਂ, ਬਹੁਤ ਵਧੀਆ ਜੀ, ਹੋਰ ਕਿੱਦਾਂ ਬਾਈ?
ਸਤਿ ਸ੍ਰੀ ਅਕਾਲ ਐਮਸੀ ਸਾਹਿਬ, ਕਿੱਦਾਂ ਠੀਕ ਹੋ ਜੀ?
ਵਧੀਆ ਜੀ, ਵਧੀਆ।
ਵਾਹ ਜੀ।
ਨਹੀਂ ਮਾਮੇ ਅਸੀਂ ਕਿਸ ਤਰ੍ਹਾਂ ਲੱਗੇ ਜੀ?
ਐਮਸੀ ਸਾਹਿਬ ਦੇਖੋ ਜੀ, ਇਹਨਾਂ ਵੱਲੋਂ ਸਵੀਟੀ ਗਈ ਸੀ, ਠੀਕ ਹੈ ਜੀ, ਤੇ ਉਹ ਹੁਣ ਪਰਸੋਂ ਨੂੰ ਉਹਨੇ ਬੱਚੇ ਸੱਤ ਦੇਣੇ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦਾ ਅਸੀਂ ਫੰਕਸ਼ਨ ਰੱਖਣਾ, ਤੇ ਉਸ ਫੰਕਸ਼ਨ ਦੇ ਵਿੱਚ ਜਿਨ੍ਹਾਂ ਵੱਲੋਂ ਗਈ ਆ ਉਹ, ਉਹਦਾ ਮਾਮਾ ਪਰਿਵਾਰ ਤਾਂ ਉਹੀ ਹੋਇਆ ਨਾ ਜੀ, ਉਹਦੇ ਨਾਨਕੇ ਤਾਂ ਉਹੀ ਹੋਏ।
ਅੱਛਾ।
ਤੇ ਇਹ ਤੁਸੀਂ ਤੁਸੀਂ ਐਮਸੀ ਸਾਹਿਬ ਦੱਸੋ
ਭਰਾਵਾ, ਮਹੱਲੇ ਦੇ ਵਿੱਚ ਇੰਨੀਆਂ ਕੁੱਤੀਆਂ ਸੂੰਦੀਆਂ ਨੇ,
ਤੇ ਅਸੀਂ ਸਾਰੀਆਂ ਕੁੱਤੀਆਂ ਦਾ ਠੇਕਾ ਲੈ ਲਿਆ ਹੁਣ?
ਵੀ ਨਹੀਂ, ਤੁਸੀਂ ਇਹਨੂੰ ਕਹਿਣਾ, ਤੂੰ ਕਹ ਭਰਾਵਾ ਕੁੱਤੀ ਦੀ ਗੱਲ ਕਰਦਾ ਇਹ, ਤੁਸੀਂ ਕਹਿਣਾ ਜਾਣਾ ਤਾਂ ਬਣਦਾ ਹੀ ਆ।
ਹਾਂ,
ਨਾਨਕਾ ਪਰਿਵਾਰ ਆ, ਜਾਣਾ ਤਾਂ ਬਣਦਾ ਹੀ ਹੈ।
ਐਮਸੀ ਸਾਹਿਬ ਤੁਸੀਂ, ਐਮਸੀ ਸਾਹਿਬ ਤੁਸੀਂ ਦੱਸੋ ਵੀ ਇਹਨਾਂ ਦਾ ਉਸ ਫੰਕਸ਼ਨ ਦੇ ਵਿੱਚ ਜਾਣਾ ਬਣਦਾ ਨਹੀਂ? ਦੱਸੋ ਜੀ।
ਜਾਣਾ ਤਾਂ ਬਣਦਾ ਹੈ।
ਉਹ ਐਮਸੀ ਸਾਹਿਬ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਹਾਂ,
ਇਹ ਕੁੱਤੀ ਦੀ ਗੱਲ ਕਰ ਰਹੇ ਆ।
ਬਣਦਾ ਹੈ। ਅੱਛਾ।
ਚਲੋ ਕੁੱਤੀ ਵੀ ਹੈ ਜੀ, ਆਖਰਕਾਰ ਤਾਂ ਉਹ ਉਹਦੇ ਵਿੱਚ ਜਾਨ ਆ, ਉਹਨੂੰ ਵੀ ਇੰਨਾ ਪਤਾ ਵੀ ਮੇਰਾ ਜਿਹੜਾ ਪਿਛਲਾ ਪਰਿਵਾਰ ਮਾਮੇ ਉਹ ਇਹੀ ਆ, ਨਾਨਕਾ ਪਰਿਵਾਰ ਇਹੀ ਆ ਮੇਰਾ।
ਇਹ ਕੀ ਗੱਲਾਂ ਕਰ ਰਹੇ?
ਅਸੀਂ ਭਰਾਵਾ ਕਿੱਦਾਂ ਮਾਮੇ ਬਣ ਜਾਈਏ ਦੱਸੋ?
ਉਹ ਤੇ ਇੱਕ ਕੁੱਤੀ ਸੀ, ਜਾਨਵਰ ਅਸੀਂ ਕਿਸੇ ਕੋ ਖਰੀਦਿਆ, ਘਰੇ ਰੱਖਿਆ, ਅੰਦਰ ਗੰਦ ਬਾਹਰ ਗੰਦ, ਸਾਰਾ ਮਹੱਲਾ ਸਾਡੇ ਤੋਂ ਪਰੇਸ਼ਾਨ ਸੀ, ਅਸੀਂ ਤੁਹਾਨੂੰ ਵੇਚਤੀ ਤਿੰਨ ਹਜ਼ਾਰ ਦੀ।
ਕੁੱਤੀ ਸੀ ਇੱਕ ਜਾਂ
ਹਾਂਜੀ,
ਹੁਣ ਉਹ ਸਾਡੀ ਕਿੱਥੇ ਰਹਿ ਗਈ? ਹੁਣ ਤਾਂ ਤੁਹਾਡੀ ਹੋ ਗਈ ਉਹ।
ਮੈਂ ਬੜਾ ਵੱਡਾ ਫੰਕਸ਼ਨ ਰੱਖਿਆ ਜੀ, ਤੇ ਉਹਦਾ ਜਿਹੜਾ ਘਰ ਵਾਲਾ ਹੈ ਸਵੀਟੀ ਦਾ, ਉਹਦਾ ਪਰਿਵਾਰ ਵੀ ਸਾਰਾ ਗੱਜ ਵੱਜ ਕੇ ਆ ਰਿਹਾ ਜੀ।
ਹਾਂਜੀ ਜੀ ਜੀ, ਉਹਦਾ ਪਰਿਵਾਰ ਇੱਕ ਕੁੱਤਾ ਹੀ ਹੋਣਾ ਜੀ।
ਹਾਂਜੀ ਹਾਂਜੀ।
ਤੇ ਫੇਰ ਹੁਣ ਅਸੀਂ ਕੁੱਤਿਆਂ ਦਾ ਠੇਕਾ ਥੋੜੀ ਲੈ ਲਿਆ ਵੀ ਕਦੀ ਉੱਥੇ ਲੈ ਕੇ ਨਾਨਕੀ ਛੱਕ ਜਾਈਏ, ਕਦੀ ਉੱਥੇ ਲੈ ਕੇ ਜਾਈਏ। ਇਦਾਂ ਤਾਂ ਅਵਾਰਾ ਕਈ ਕੁੱਤੇ ਫਿਰਦੇ ਇੱਥੇ।
ਨਹੀਂ, ਪਰ ਉਹ ਤਾਂ ਲਵਾਰਸ ਹੈ ਨਾ ਜੀ, ਇਹ ਤਾਂ ਤੁਹਾਡੀ ਹੈ ਨਾ ਜੀ, ਤੁਹਾਡੇ ਕੋਲੋਂ ਗਈ ਆ। ਇਹਦਾ ਪਰਿਵਾਰ ਤਾਂ ਹੈਗਾ ਨਾ ਜੀ, ਉਹ ਲਵਾਰਸਾਂ ਦਾ ਤਾਂ ਪਰਿਵਾਰ ਨਹੀਂ ਹੈਗਾ। ਉਸ ਜਿਹੜੇ ਪਰਿਵਾਰ ਦੇ ਵਿੱਚੋਂ ਗਈ ਆ, ਉਹਨਾਂ ਦਾ ਆਉਣਾ ਤਾਂ ਫਰਜ਼ ਬਣਦਾ ਨਾ ਜੀ।
ਐਮਸੀ ਸਾਹਿਬ
ਬਣਦੀ ਗੱਲ ਆ, ਪਿੰਡ ਦੀ ਗੱਲ, ਮਹੱਲੇਦਾਰੀ ਗੱਲ ਆ, ਤੇ ਮੈਂ ਵੀ ਤੁਹਾਡੇ ਨਾਲ ਚੱਲ ਚੱਲੂ।
ਹਾਂਜੀ, ਆਹ ਦੇਖੋ, ਆਹ ਸਿਆਣੀ ਗੱਲ ਹੈ ਜੀ ਐਮਸੀ ਸਾਹਿਬ।
ਤੁਸੀਂ ਨਾ ਚਲੇ ਤੇ ਫਿਰ ਇਦਾਂ
ਫਿਰ ਐ
ਮਹੱਲੇਦਾਰੀ ਆ, ਚੱਲ ਚੱਲਾਂਗੇ।
ਅਸੀਂ ਜਿੰਨਾ ਖਰਚਾ ਉਹਦਾ ਹੋਊਗਾ ਉਹ ਤੁਹਾਨੂੰ ਪ੍ਰੋਪਰ ਹੀ ਦਿਆਂਗੇ। ਪੰਜਾਹ ਹਜ਼ਾਰ ਲੱਗੇ, ਸੱਠ ਹਜ਼ਾਰ ਲੱਗੇ, ਚਾਹੇ ਲੱਖ ਲੱਗੇ, ਨਾਨਕੀ ਛੱਕ ਜਨਾਬ ਤੁਸੀਂ ਲੈ ਕੇ ਜਾਇਓ ਫਿਰ।
ਦੇਖੋ ਜੀ, ਆਪਾਂ ਆਪਣੇ ਕੋਈ ਆਪਣਿਆਂ ਦਾ ਫੰਕਸ਼ਨ ਹੁੰਦਾ,
ਜੀ
ਜੀ
ਉੱਥੇ ਆਪਾਂ ਨੂੰ ਬੁਲਾਇਆ ਹੁੰਦਾ,
ਹਾਂਜੀ,
ਹਾਂਜੀ,
ਆਪਾਂ ਉੱਥੇ ਪੈਸੇ ਦੇ ਦਈਏ, ਪੈਸੇ ਭੇਜ ਦਈਏ, ਤੇ ਉਹ ਨਾਰਾਜ਼ਗੀਆਂ ਤਾਂ ਫੇਰ ਹੋ ਜਾਂਦੀਆਂ ਜੀ। ਉਹ ਫੰਕਸ਼ਨ ਵਧੀਆ ਤਾਂ ਨਹੀਂ ਲੱਗਦਾ ਬੰਦਿਆਂ ਤੋਂ ਬਿਨਾਂ। ਜੇ ਤੁਸੀਂ ਨਾ ਗਏ,
ਉਹ ਬੰਦਿਆਂ ਦਾ ਹੋਵੇ ਤੇ ਅਸੀਂ ਜਾਈਏ, ਇਹ ਤੇ ਹੈ ਹੀ ਕੁੱਤੀ ਦੀ ਗੱਲ ਆ।
ਜਾਈਏ।
ਪਰ ਹੈ ਤਾਂ ਤੁਹਾਡੀ ਹੈ ਨਾ ਜੀ।
ਨਹੀਂ, ਤੁਸੀਂ ਹੁਣ ਕੀ ਚਾਹੁੰਦੇ ਆ ਕਿ ਅਸੀਂ ਨਾਨਕੀ ਛੱਕ ਲੈ ਕੇ ਜਾਈਏ, ਉਹ 'ਚ ਟੋਕਰਾ ਸਾਡੇ ਫਰੂਟ ਦਾ ਸਿਰ ਤੇ ਪਿਆ ਹੋਵੇ ਹੈ ਤੇ ਮੂਹਰੇ ਬਾਜੇ ਵੱਜਦੇ ਹੋਣ ਤੇ ਅਸੀਂ ਭੰਗੜੇ ਪਾਉਂਦੇ ਜਾਈਏ।
ਹਾਂਜੀ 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 ਹਾਂਜੀ, ਬਸ ਐਮਸੀ ਸਾਹਿਬ ਆਹੀ ਗੱਲ ਇਹਨਾਂ ਨੂੰ ਕਹਿ ਰਿਹਾ ਜੀ ਮੈਂ।
ਤੇ ਫਿਰ ਅਸੀਂ ਤੇ ਇੰਨਾ ਕਰ ਸਕਦੇ ਹਾਂ।
ਹਾਂਜੀ
ਚਲੋ ਜੇ ਤੁਸੀਂ ਇਹ ਵੀ ਗੱਲ ਕਹਿੰਦੇ ਆ ਪਿਛੋਕੜ ਪਿਛੋਕੜ ਕਰੀ ਜਾਂਦੇ, ਪਿਛੋਕੜ ਪਿਛੋਕੜ ਕਰੀ ਜਾਂਦੇ, ਅਸੀਂ ਇਹ ਵੀ ਗੱਲ ਮੰਨ ਲੈਂਦੇ, ਚਲੋ ਪਿਛੋਕੜ ਸੀ ਤੇ ਅਸੀਂ ਇੱਕ ਰਹਿਮ ਸਦਕਾ ਕਹਿ ਲੈਂਦੇ ਹਾਂ, ਅਸੀਂ ਪੈਸੇ ਦੇਣ ਨੂੰ ਤਿਆਰ ਆ, ਐਮਸੀ ਨੂੰ ਦੇਵਾਂਗੇ, ਇਹ ਨਾਨਕਾ ਪਰਿਵਾਰ ਹੈ, ਜਾਊਗਾ ਗੱਜ ਵੱਜ ਕੇ।
ਹਾਂਜੀ ਹਾਂਜੀ। ਨਹੀਂ ਜੀ, ਇਹ ਜੀ ਇਹ ਇਹ ਮਹੱਲੇਦਾਰੀ ਹੈ ਜੀ।
ਨਹੀਂ, ਬਣਦੀ ਗੱਲ ਤਾਂ ਤੁਹਾਡੀ ਹੈ ਜੀ, ਤੁਹਾਡੇ ਨਾਲ ਚੱਲਾਂਗੇ ਅਸੀਂ, ਇਹ ਮਹੱਲੇਦਾਰੀ।
ਇਹ ਇਹ ਐਮਸੀ ਸਾਹਿਬ ਵੀ ਉਹਦੇ ਮਾਮੇ ਹੋਏ, ਜੇ ਤੁਸੀਂ ਮਾਮੇ ਹੋਏ ਤਾਂ ਐਮਸੀ ਸਾਹਿਬ ਵੀ ਮਾਮੇ ਹੋਏ।
ਉਹ ਭਰਾਵਾ, ਇਹ ਕੁੱਤੀ ਅਸੀਂ ਰੱਖੀ ਸੀ, ਠੀਕ ਹੈ, ਉਹ ਮਹੱਲੇ 'ਚ ਗੰਦ ਪਾਉਂਦੀ, ਮਹੱਲੇ ਵਾਲੇ ਸਾਨੂੰ ਬੋਲਦੇ ਪਏ ਸੀ। ਉਹ ਕੁੱਤੀ ਅਸੀਂ ਇਹਨਾਂ ਨੂੰ ਤਿੰਨ ਹਜ਼ਾਰ ਰੁਪਏ ਦੀ ਵੇਚਤੀ। ਐਮਸੀ ਸਾਹਿਬ, ਤੁਸੀਂ ਗੱਲ ਸਮਝਦੇ ਕਿਉਂ ਨਹੀਂ?
ਤੇ ਜਿਹੜੀ ਚੀਜ਼ ਵੇਚ ਹੀ ਦਿੱਤੀ ਤੇ ਫਿਰ ਅਸੀਂ ਉਹਨੂੰ ਕਿੱਦਾਂ ਕਹਿ ਸਕਦੇ ਉਹ ਸਾਡੀ ਆ?
ਅੱਛਾ,
ਉਹ ਕੁੱਤੀ ਇੰਨੀ ਕਰਮਾਂ ਵਾਲੀ ਜੀ, ਸਾਡੀ ਸਵੀਟੀ, ਸਵੀਟੀ।
ਉਹ ਭਾਗਾਂ ਵਾਲੀ, ਉਹ ਜਦੋਂ ਦੀ ਇਹਨਾਂ ਦੇ ਘਰੇ ਗਈ, ਇਹਨਾਂ ਨੇ ਤਾਂ ਬਹੁਤ ਲਹਿਰਾ ਬਹਿਰਾ ਲੱਗ ਗਈਆਂ ਇਹਨਾਂ ਦੀ, ਇਹਨਾਂ
ਉਹ ਕਰਮਾਂ ਵਾਲੀ।
ਹਾਂ ਹਾਂਜੀ
ਨੇ ਤਾਂ ਬਹੁਤ ਕੁਝ ਖਰੀਦਿਆ, ਵੀ ਸੀ ਆਰ ਲੈ ਲਏ,
ਤਾਂ
ਹਾਂਜੀ ਹਾਂਜੀ ਹਾਂਜੀ।
ਸੀਡੀਆਂ ਲੈ ਲਈਆਂ, ਗੱਡੀਆਂ ਲੈ ਲਈਆਂ। ਉਹ ਭਾਗਾਂ ਵਾਲੀ ਫਿਰ ਤੁਹਾਡੇ ਲਈ ਹੋਈ, ਸਾਡਾ ਉਹਦੇ ਵਿੱਚ ਕੀ ਆ?
ਮੈਂ ਮੈਂ ਉੱਥੇ ਤੁਹਾਡੇ welcome ਲਈ ਪੂਰਾ ਵੱਡਾ ਗੇਟ ਬਣਾਇਆ ਜੀ। ਬਾਜੇ ਵਾਲੇ ਗੇਟ ਦੇ ਉੱਤੇ ਖੜੇ ਹੋਣਗੇ, ਜਿੱਦਾਂ ਹੀ ਤੁਸੀਂ ਐਂਟਰੀ ਗੱਡੀ ਚੋਂ ਉਤਰ ਕੇ ਮਾਰਨੀ ਤੇ ਬਾਜਾ ਪੂਰੇ ਪਿੰਡ ਦੇ ਵਿੱਚ ਵੱਜੂਗਾ ਜੀ।
ਸਵੀਟੀ ਦੇ ਮਾਮੇ ਆ ਗਏ, ਸਵੀਟੀ ਦਾ ਨਾਨਕਾ ਪਰਿਵਾਰ ਆ ਗਿਆ।
ਤੇ ਹੁਣ ਤੁਸੀਂ ਕਹਿੰਦੇ ਹੋ ਕਿ ਨਾਨਕੀ ਸ਼ੱਕ ਅਸੀਂ ਲੈ ਕੇ ਆਵਾਂਗੇ, ਠਹਿਰ ਕੇ ਫੇਰ ਤੁਸੀਂ ਕਹੋਗੇ ਵੀ ਹੁਣ ਇਦਾਂ ਕਰਿਓ ਵੀ ਖੁਸਰੇ ਵੀ ਤੁਸੀਂ ਲੈ ਆਇਓ, ਉਹਨਾਂ ਦੇ ਪੈਸੇ ਵੀ ਅਸੀਂ ਦੇਵਾਂਗੇ, ਉਹਨਾਂ ਨੂੰ ਨਚਾਵਾਂਗੇ ਤੇ ਉੱਤੋਂ ਦੀ ਲਟਾਵਾਂਗੇ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਜੋ ਫੰਕਸ਼ਨ, ਜੋ ਰੀਤੀ ਰਿਵਾਜ ਬਣੇ, ਉਹ ਤਾਂ ਕਰਨੇ ਹੀ ਹੈ ਜੀ।
ਰੀਤੀ ਰਿਵਾਜ ਬੰਦਿਆਂ ਵਾਸਤੇ ਬਣੇ ਆ, ਇਹ ਕੁੱਤਿਆਂ ਬਿੱਲਿਆਂ ਵਾਸਤੇ ਥੋੜੀ ਬਣੇ ਆ।
ਨਹੀਂ ਜੀ, ਸਵੀਟੀ ਸਵੀਟੀ
ਉਹ ਸਵੀਟੀ ਤੁਹਾਡੀ ਆ, ਸਾਡੀ ਥੋੜੀ ਆ, ਸਾਡੇ ਲਈ ਤਾਂ ਕੁੱਤੇ ਹੀ ਆ।
ਵੀ ਆ ਸਾਡੇ ਲਈ ਤਾਂ ਕੁੱਤੀ ਆ। ਤੁਹਾਨੂੰ ਬੇਇੱਜ਼ਤੀ ਤੁਹਾਡੀ ਹੋ ਗਈ, ਸਾਡਾ ਦੇ ਵਿੱਚ ਰੋਲ ਹੀ ਕੋਈ ਨਹੀਂ।
ਐਮਸੀ ਸਾਹਿਬ, ਤੁਸੀਂ ਸਮਝਾਓ ਇਹਨਾਂ ਨੂੰ।
ਪਹਿਲਾਂ ਤੁਹਾਡੀ ਸੀ ਕਿ ਉਹ ਪਾਰਟੀ ਕਰਨ ਲੱਗੇ ਆ, ਪ੍ਰੋਗਰਾਮ ਰੱਖਿਆ ਉਹਨਾਂ ਨੇ, ਉਹ ਤਾਂ ਤੁਹਾਨੂੰ ਕਹਿਣ ਆਏ, ਪਹਿਲਾਂ ਤੁਹਾਡੀ ਸੀ।
ਹਾਂਜੀ ਹਾਂਜੀ
ਉਹ ਪਹਿਲਾਂ ਸਾਡੀ ਸੀ,
ਹਾਂਜੀ ਹਾਂਜੀ
ਹਾਂ, ਪਹਿਲਾਂ ਬਣਦੀ ਗੱਲ।
ਅਸੀਂ ਵੇਚਤੀ, ਹੁਣ ਇਹਨਾਂ ਦੀ ਹੋ ਗਈ।
ਬੇਇੱਜ਼ਤੀ
ਹੁਣ ਇਹ ਪਾਰਟੀਆਂ ਕਰਨ, ਜਸ਼ਨ ਕਰਨ, ਜੋ ਮਰਜ਼ੀ
ਹੁਣ ਵੀ ਉਹਨਾਂ
ਜੀ ਕਰ,
ਡੀਜੇ ਲਾਉਣ, ਸਾਡਾ ਕੋਈ ਰੋਲ ਨਹੀਂ ਇਹਦੇ ਵਿੱਚ।
ਹੁਣ ਖੁਸ਼ੀ ਦਾ ਟਾਈਮ ਆ, ਉਹਨਾਂ ਨੇ ਤੁਹਾਨੂੰ ਸੱਦਿਆ, ਹੁਣ ਫਿਰ ਤੁਸੀਂ
ਹਾਂਜੀ, ਤੁਸੀਂ ਪਰਸੋਂ,
ਅਸੀਂ ਇੰਨਾ ਕਰ ਸਕਦੇ ਹਾਂ ਮਹਾਰਾਜ, ਮੂੰਗਫਲੀ ਖਾਓ, ਪਾਣੀ ਪੀਓ, ਹੋਰ ਅਸੀਂ ਕੁਛ ਨਹੀਂ ਕਹਿ
ਹਾਂਜੀ,
ਕੁਛ ਨਹੀਂ ਕਰ ਸਕਦੇ
ਸਕਦੇ।
ਤੁਸੀਂ ਪਰਸੋਂ ਨੂੰ ਪੂਰੇ ਨੌਂ ਵਜੇ ਪਹੁੰਚ ਜਾਣਾ ਜੀ ਤੇ ਬਾਜੇ ਵਾਲੇ ਗੇਟ ਦੇ ਮੂਹਰੇ ਖੜੇ ਹੋ ਕੇ ਤੁਹਾਡੀ ਵੇਟ ਕਰਨਗੇ ਜੀ ਸਰਕਾਰ।
ਉਹ ਹੁਣ ਤੂੰ ਸਾਡਾ ਜ਼ਿਆਦਾ ਦਿਮਾਗ ਖਰਾਬ ਨਾ ਕਰ। ਤੂੰ ਕਹੇਂਗਾ ਵੀ ਇਦਾਂ ਕਰਿਓ, ਭਾਬੀ ਜੀ ਹੁਣਾਂ ਨੂੰ ਵੀ ਸੂਟ ਲੈ ਕੇ ਦਿਓ ਨਵਾਂ, ਆਪਣਾ ਵੀ ਕੋਟ ਲਿਓ, ਪੈਂਟ ਲਿਓ, ਬੂਟ ਲਓ, ਤੇ ਫਿਰ ਤੁਸੀਂ ਵੀ ਤਿਆਰ ਹੋ ਕੇ ਗੱਡੀਆਂ 'ਚ ਟੈਂ ਟੈਂ ਕਰਦੇ ਆਓ।
ਹਾਂਜੀ ਹਾਂਜੀ, ਵਿਦ ਪਰਿਵਾਰ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਪਤਾ ਇਹਨਾਂ ਨੂੰ ਸਾਰਾ ਕਿਹੜੇ ਕਿਹੜੇ ਫੰਕਸ਼ਨ ਹੈ, ਕਿਹੜੇ ਕਿਹੜੇ ਰਿਵਾਜ ਆ, ਸਭ ਪਤਾ ਜੀ ਇਹਨਾਂ ਨੂੰ। ਔਰ ਮੈਨੂੰ ਪਤਾ ਵੀ ਇਹਨਾਂ ਨੇ ਆਉਣਾ ਵੀ ਜ਼ਰੂਰ, ਸਵੀਟੀ ਨਾਲ ਬਹੁਤ ਪਿਆਰ ਸੀ ਇਹਨਾਂ ਦਾ ਜੀ।
ਤੇ ਇਦਾਂ ਆ ਗੱਲ ਐਮਸੀ ਸਾਹਿਬ, ਜਦ ਵੀ ਸਾਨੂੰ ਜਦੋਂ ਸਵੀਟੀ ਦਾ ਵਿਆਹ ਰੱਖਿਆ ਇਹਨਾਂ ਨੇ, ਉਦੋਂ ਤੇ ਸਾਨੂੰ ਕੋਈ ਨਿਮੰਤਰਣ ਨਹੀਂ ਦਿੱਤਾ, ਉਦੋਂ ਤੇ ਸਾਨੂੰ ਕੋਈ ਇਨਵੀਟੇਸ਼ਨ ਨਹੀਂ ਆਇਆ। ਅਸੀਂ ਉਦੋਂ ਵੀ ਫਿਰ ਜਾਂਦੇ ਗੱਡੀਆਂ ਕਰਾ ਕੇ, ਬਾਜੇ ਗਾਜੇ ਲੈ ਕੇ।
ਉਸ ਟਾਈਮ ਕੋਈ ਗੁੱਸਾ ਗਿਲਾ ਵੀ ਹੋ ਸਕਦਾ, ਹੋ ਸਕਦਾ ਸਵੀਟੀ ਨਾਲ।
ਨਹੀਂ, ਤੇਰੇ ਕੀ ਕਹਿਣ ਦਾ ਮਤਲਬ ਵੀ ਹੁਣ ਸਾਡੀ ਸਵੀਟੀ ਨੇ ਉਹ ਤੁਹਾਡੇ ਭੋਲੂ ਦੇ ਨਾਲ ਲਵ ਮੈਰਿਜ ਕਰਾ ਲਈ ਤਾਂ ਨਹੀਂ ਸਾਨੂੰ ਸੱਦਿਆ?
ਹਾਂਜੀ ਹੋ ਹਾਂਜੀ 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 ਹਾਂਜੀ, ਹੋਇਆ ਹੀ ਇਹ ਹੈ ਜੀ।
ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ ਦੱਸੋ।
ਵੀ ਹੁਣ ਤੋਂ ਉਹਨਾਂ ਨੇ ਤਾਂ ਪ੍ਰੋਗਰਾਮ ਰੱਖਿਆ, ਜਾਣਾ ਤਾਂ ਪੈਣਾ ਹੀ ਆ ਬਣਦਾ।
ਹਾਂਜੀ, ਫਿਰ ਮੈਂ ਮਾਮਿਆਂ ਵੱਲੋਂ ਟਾਈਮ ਪੂਰਾ ਪੱਕਾ ਦੇ ਦੇਵਾਂ ਜੀ ਵੀ ਮਾਮੇ ਸਾਢੇ ਨੌ ਵਜੇ ਪੂਰੇ ਪਹੁੰਚ ਜਾਣਗੇ ਜੀ।
ਮੈਨੂੰ ਲੱਗਦਾ
ਭਾਜੀ। ਇਹਨਾਂ ਦੇ ਦਿਮਾਗ 'ਚ ਫਰਕ ਪਿਆ ਲੱਗਦਾ ਯਾਰ, ਗੱਲ ਹੀ ਨਹੀਂ ਪੱਲੇ ਪੈਂਦੀ ਇਹਦੇ ਕੋਈ।
ਮੈਨੂੰ ਲੱਗਦਾ ਭਾਈ ਸਾਹਿਬ ਤੁਸੀਂ ਤੇ ਜਾਣਾ ਨਹੀਂ, ਤੇ ਅਸੀਂ ਤੁਹਾਡੇ ਤੋਂ ਆਗਿਆ ਲੈ ਲੈਣੀ ਆ। ਸਤਿ ਸ੍ਰੀ ਅਕਾਲ,
ਸਾਨੂੰ ਸਾਨੂੰ ਮਾਫ ਕਰ।
ਕਿੱਥੇ ਜਾ ਰਹੇ ਤੁਸੀਂ ਜੀ?
ਤੁਸੀਂ ਬੈਠੋ, ਇਹੀ ਚੱਲਦੇ
ਆਓ ਚਲੀਏ।
ਦੇਖੋ ਜੀ, ਸਵੀਟੀ ਨੂੰ ਕਿੰਨਾ ਮਾੜਾ ਲੱਗੇਗਾ ਜੀ ਤੁਸੀਂ ਨਾ ਪਹੁੰਚੇ ਜੀ।
ਆ ਭਾਜੀ।
ਦੱਸੋ ਜੀ, ਐਮਸੀ ਸਾਹਿਬ ਦੇਖ ਲਓ ਜੀ, ਗੁੱਸੇ ਹੋ ਕੇ ਚਲ ਗਏ ਜੀ। ਐਡਾ ਵੱਡਾ ਫੰਕਸ਼ਨ ਰੱਖਿਆ ਆਪਾਂ ਹੈ, ਤੁਸੀਂ ਵੀ ਉਹਨਾਂ ਨੂੰ ਇੰਨੀ ਵਾਰੀ ਕਹਿਤਾ, ਹੁਣ ਨਾਰਾਜ਼ ਹੋ ਕੇ ਚਲ ਗਏ ਜੀ। ਇਹ ਨਾ ਇਹ ਤਾਂ ਸਵੀਟੀ ਦੇ ਦਿਲ ਤੇ ਕੀ ਬੀਤੇਗੀ ਜੀ।
ਚੰਗਾ ਜੀ, ਧੰਨਵਾਦ, ਮੈਂ ਵੀ ਚੱਲਿਆ ਜੀ।
ਤੁਸੀਂ ਵੀ ਚੱਲੇ ਜੀ?
ਹੋਰ ਆ ਵੀ ਮਹੱਲੇ ਵਾਲਿਆਂ ਨਾਲ ਹੀ ਆ।
ਵਾਹ।